ਮੇਰੀ ਗੱਲ ਸੁਣੋ।
ਹਾਂਜੀ।
ਮੰਮੀ ਵੱਲ ਗਏ ਸੀ ਮੁੜ ਕੇ? ਪੁੱਛਣਾ ਸੀ ਵੀ ਠੀਕ ਹੈ ਕਿ ਨਹੀਂ, ਦਵਾਈ ਖਾਧੀ ਕਿ ਨਹੀਂ?
ਨਹੀਂ, ਬਾਅਦ 'ਚ ਤੇ ਨਹੀਂ ਗਈ ਮੈਂ।
ਹਾਂ।
ਉੱਦਾਂ ਮੰਮੀ ਆਏ ਸੀ।
ਕੀ ਆਂਦੇ?
ਆਖਣਾ ਕੀ ਆ, ਕਹਿੰਦੇ ਘਰ 'ਚ ਤੇ ਤੂੰ ਕੰਮ ਕਾਰ ਕਰ ਗਈ ਆ, ਪਰ ਘਰ 'ਚ ਹੋਰ ਸਿਆਪਾ ਪਿਆ ਈ ਓ।
ਸਿਆਪਾ ਪਿਆ? ਕਾਹਦਾ?
ਸਿਆਪਾ ਕਾਹਦਾ ਪੈਣਾ ਵਾ, ਸੰਦੀਪ ਆਈ ਹੋਣੀ ਕਿਤੇ ਸਕੂਲੋਂ।
ਮੇਰੀ ਗੱਲ ਸੁਣੋ, ਜੇ ਤੁਸੀਂ ਕੰਮ ਕਰ ਹੀ ਆਏ ਜੇ ਤੇ ਇਹਦਾ ਮਤਲਬ ਇਹ ਥੋੜੀ ਆ ਕਿ ਹੁਣ ਇਹ ਇਲਜ਼ਾਮ ਲਾਉਣਗੇ ਤੁਹਾਡੇ ਤੇ। ਇਹਨਾਂ ਦਾ ਦਿਮਾਗ ਉਦਾਂ ਹੀ ਖਰਾਬ ਹੋ ਗਿਆ ਵਾ। ਪਰ ਤੁਸੀਂ ਫਿਕਰ ਨਾ ਕਰਿਓ, ਹੁਣ ਜੇ ਸਾਡੇ ਤੇ ਝੂਠਾ ਇਲਜ਼ਾਮ ਇਹਨਾਂ ਲਾਇਆ ਨਾ, ਤੇ ਇਹਨਾਂ ਨੂੰ ਵੇਖੀ ਮੈਂ ਜਵਾਬ ਕਿੱਦਾਂ ਦੇਣਾ।
ਆਹੋ, ਮੰਮੀ ਵੀ ਇਹੀ ਕਹਿੰਦੇ ਸੀ, ਕਹਿੰਦੇ ਤੂੰ ਟੈਨਸ਼ਨ ਨਾ ਲਈ, ਕੋਈ ਗੱਲ ਨਹੀਂ, ਗੱਲ ਮੈਂ ਸਾਰੀ ਸਾਂਭ ਲਈ ਆ। ਪਰ ਮੇਰੇ ਆਪਣੇ ਮਨ 'ਚ ਤੇ ਹੁੰਦਾ ਹੀ ਆ ਨਾ।
ਕਦੀ ਕਦੀ ਤੇ ਮੇਰਾ ਜੀ ਕਰਦਾ ਕਿ ਜਿੱਦਾਂ ਦੇ ਇਹ ਕੰਮ ਕਰਦੇ ਆ ਨਾ, ਇਹਨਾਂ ਨੂੰ ਅਕਲ ਦਵਾਂ ਇੱਕ ਵਾਰੀ। ਦਲਜੀਤ ਨੂੰ ਆਪਣੇ ਆਪ ਨਹੀਂ ਪਤਾ ਕਿੱਦਾਂ ਦਾ ਮੈਂ। ਨਕਲੀ ਕਾਗਜ਼ਾਂ ਦਾ ਨੌਕਰੀ ਕਰਨ ਡਿਆ ਤੇ ਗੱਲਾਂ ਕਰਦਾ ਫਿਰਦਾ ਲੋਕਾਂ ਨੂੰ, ਕਦੀ ਉਹ ਤੇ ਝੂਠਾ ਨਾਂ ਲਾ, ਕਦੀ ਉਹ ਤੇ ਲਾ। ਪਹਿਲਾਂ ਟਰੈਕਟਰ ਵਾਲਾ ਕੰਮ ਕੀਤਾ ਸੀ ਤੇ ਹੁਣ ਆ ਸੋਨੇ ਵਾਲਾ।
ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ ਵਾ, ਇਹਨਾਂ ਬਹੁਤੀ ਅੱਤ ਚੁੱਕ ਲਈ ਆ।
ਉਹ ਸਾਰੀ ਪੁੱਠ ਇਹਨੇ ਚਾੜੀ ਆ ਸੰਦੀਪ ਨੇ। ਉਹਨੂੰ ਕੀ ਲੋੜ ਆ ਕੰਮ ਕਰਨ ਦੀ? ਪਹਿਲਾਂ ਅਸੀਂ ਇਕੱਠੇ ਰਹਿੰਦੇ ਰਹੇ ਆ।
ਸਮਝ ਨਹੀਂ ਆਉਂਦੀ ਵੀ ਇਹਨਾਂ ਦੇ ਦਿਮਾਗ ਨੂੰ ਕੀ ਹੋ ਗਿਆ ਵਾ। ਜੇ ਕੋਈ ਸਿੱਧੀ ਗੱਲ ਕਰੋ, ਉਹ ਵੀ ਪੁੱਠੀ ਲੈ ਕੇ ਜਾਂਦੇ।
ਮੇਰਾ ਤਾਂ ਇਰਾਦਾ ਵਾ ਵੀ ਇੱਧਰ ਕਰਕੇ ਨਾ ਆਪਣੇ ਕਮਰੇ ਤਿਆਰ ਕਰੀਏ ਤੇ ਮੰਮੀ ਹੁਣਾਂ ਨੂੰ ਇੱਥੇ ਲੈ ਆਵਾਂ ਮੈਂ ਲਾਗੇ ਆਪਣੇ।
ਚਲੋ ਵੇਖ ਲਓ ਜਿੱਦਾਂ ਤੁਹਾਡਾ ਸਰਦਾ ਵਾ।
ਉਹ ਨਹੀਂ, ਇਹੋ ਕੰਮ ਹੀ ਕਰਨਾ ਪੈਣਾ, ਹੋਰ ਕੀ ਕਰਨਾ ਫਿਰ?
ਆਹੋ, ਅਸੀਂ ਤੇ ਹੁਣ ਮੰਮੀ ਡੈਡੀ ਨੂੰ ਮਿਲਣਾ ਹੀ ਆ ਨਾ, ਇਹਨਾਂ ਕਰਕੇ ਉਹ ਕਿੱਦਾਂ ਛੱਡਦੀ ਆ ਹੁਣ?
ਮੈਂ ਆਪ ਕਰਦਾ ਵੀ ਨਾ ਗੱਲ, ਉਹਨਾਂ ਨੂੰ ਪੁੱਛਣਾ ਕਿ ਜੇ ਨਹੀਂ ਨਾ ਤੇ ਤੁਸੀਂ ਵੀ ਇੱਥੇ ਆ ਜਾਓ ਮੇਰੇ ਲਾਗੇ।
ਆਹੋ, ਫਿਰ ਹੋਰ ਕੀ ਕਰ ਸਕਦੇ ਹਾਂ, ਅਸੀਂ ਤੇ ਇੰਨਾ ਹੀ ਕਹਿ ਸਕਦੇ ਹਾਂ ਨਾ।
ਕਰੋ ਤੁਸੀਂ ਸਫਾਈ, ਆ ਗਿਆ ਮੈਂ ਇੱਕ ਮਿੰਟ।
ਚਲੋ।
ਪਤਾ ਨਹੀਂ ਵੀ ਮੰਮੀ ਹੁਣ ਘਰ ਹੈਗੇ ਵੀ ਕਿ ਨਹੀਂ। ਮੰਮੀ ਕਿੱਦਾਂ, ਠੀਕ ਜੇ ਹੁਣ?
ਹਾਂ, ਠੀਕ ਆ ਪੁੱਤ ਹੁਣ।
ਆਇਓ, ਮਾੜਾ ਜਿਹਾ ਗੱਲ ਕਰਨੀ ਹੈ ਕਿ ਹਵੇਲੀ ਚ ਆਇਓ।
ਕੰਮ ਆ ਕੋਈ?
ਆਹੋ, ਉਦਾਂ ਹੀ ਆਇਓ ਮਾੜਾ ਜਿਹਾ ਕੋਈ, ਇੱਕ ਮਿੰਟ।
ਹਾਏ ਹਾਏ, ਇਹਨੂੰ ਕੀ ਕੰਮ ਪੈ ਗਿਆ ਮੇਰੇ ਨਾਲ? ਪਤਾ ਨਹੀਂ ਕਿਹੜੀ ਗੱਲ ਕਰਨੀ ਆ, ਮੇਰਾ ਮਨ ਜਿਹਾ ਡਰਨ ਡਿਆ ਵਾ। ਚੱਲ ਪੁੱਛਦੀ ਆ ਜਾ ਕੇ।
ਜੋਤ, ਕੁਰਸੀਆਂ ਲੈ ਆਓ ਅੰਦਰੋਂ ਦੋ। ਆ ਜਾਓ ਮੈਂ।
ਪੁੱਤ, ਮੈਨੂੰ ਗੱਲ ਤੇ ਦੱਸ ਵੀ ਗੱਲ ਹੈ ਕੀ, ਮੈਨੂੰ ਤਾਂ ਫਿਕਰ ਜਿਹਾ ਹੋਣ ਡਿਆ ਵਾ।
ਉਹ ਗੱਲ ਕੋਈ ਨਹੀਂ, ਉਦਾਂ ਹੀ ਆਮ ਹੀ ਗੱਲ ਕਰਨੀ ਵਿਹਾਰੀ ਕੋਈ। ਚਾਹ ਬਣਾ ਘੁੱਟ ਜੋਤ।
ਚੱਲ ਚਾਹ ਰਹਿਣ ਦੇ, ਆ ਜਾ ਜੋਤ, ਤੂੰ ਵੀ ਲਾਗੇ ਸਾਡੇ।
ਮੈਂ ਤੇ ਆਇਆ ਸੀਗਾ ਜੇ ਹੁਣੇ ਬਾਹਰੋਂ।
ਹਾਂ।
ਤੇ ਜੋਤ ਡਈ ਸੀ ਦੱਸਣ, ਕਹਿੰਦੀ ਮੰਮੀ ਆਏ ਸੀ ਮੇਰੇ ਵੱਲ, ਤੇ ਕੀ ਇਹ ਕੱਲ ਹੀ ਵਾਧੂ ਬੋਲਦੀ ਤੁਹਾਨੂੰ?
ਜੋਬਨ, ਜਾਣ ਹੀ ਦੇ ਉਹਦੀ ਗੱਲ। ਪਹਿਲਾਂ ਵੀ ਮੈਨੂੰ ਇਹੋ ਹੀ ਭੜਕਾਉਂਦੀ ਰਹੀ ਵੀ ਇਦਾਂ ਨਹੀਂ ਇਦਾਂ ਕਰ, ਇਦਾਂ ਨਹੀਂ ਇਦਾਂ ਕਰ।
ਹੂੰ ਹੂੰ
ਪੁੱਤ, ਜੇ ਮੈਂ ਨਹੀਂ ਹਾਂ ਠੀਕ ਤੇ ਡੈਡੀ ਤੁਹਾਡੇ ਤੁਹਾਡੇ ਵੱਲ ਆ ਗਏ ਵੀ ਰੋਟੀ ਪਾਣੀ ਬਣਾ ਦੋ। ਚੱਲ ਜੋਤ ਵਿਚਾਰੀ ਗਈ ਐ, ਇਹਨੇ ਰੋਟੀ ਪਾਣੀ ਬਣਾਇਆ, ਸਾਫ਼ ਸਫਾਈ ਕੀਤੀ ਆ।
ਹੂੰ ਹੂੰ
ਕਿਉਂ ਮੈਂ ਇਹਨੂੰ ਕਵਾਂ? ਦਵਾਈ ਦਵਾਈ ਮੈਨੂੰ ਦੇ ਕੇ ਫੇਰ ਆਈ ਆ। ਉਹਨਾਂ ਨੇ ਜਦੋਂ ਆਣ ਕੇ ਵੇਖਿਆ ਵੀ ਰੋਟੀ ਪਾਣੀ ਵੀ ਬਣਿਆ ਵਾ, ਸਫਾਈ ਵੀ ਹੋਈ ਆ, ਉਹਦੇ ਭੁੜਕਣ ਡਿਆ ਪਈ। ਮੁੜ ਕੇ ਉਹਨੂੰ ਹੋਰ ਕੋਈ ਗੱਲ ਨਹੀਂ ਲੱਭੀ, ਉਹਨੇ ਇਹੋ ਹੀ ਮੁੱਦਾ ਚੁੱਕਿਆ ਵੀ ਮੈਂ ਜੋਤ ਦਾ ਨਾਂ ਲਾ ਦਿੰਨੀ ਆ ਵੀ ਮੇਰਾ ਸੋਨਾ ਕੱਢ ਕੇ ਲੈ ਗਈ ਆ।
ਅੱਛਾ। ਹੂੰ ਹੂੰ
ਪਰ ਮੈਂ ਜੋਤ ਨੂੰ ਕਿਹਾ ਵੀ ਮੈਂ ਤੇਰੇ ਵੱਲ ਆ, ਮੈਨੂੰ ਸਾਰਾ ਪਤਾ ਵਾ ਵੀ ਉਹ ਚਾਹੁੰਦੇ ਕੀ ਆ, ਤੇ ਜੇ ਤੇਰੇ ਵੱਲ ਆਊਗੀ, ਤੇਰੇ ਨਾਲ ਕੋਈ ਗੱਲਬਾਤ ਕਰੂਗੀ ਤੇ ਤੂੰ ਠੋਕ ਕੇ ਜਵਾਬ ਦੇਣਾ ਵਾ, ਤੇ ਗਾੜੀ ਮੈਂ ਜਾਣਾ, ਮੇਰਾ ਕੰਮ ਜਾਣੇ।
ਨਹੀਂ ਮੰਮੀ ਵੇਖੋ, ਮੈਂ ਵੀ ਤੁਹਾਡੇ ਨਾਲ ਇਹੋ ਗੱਲ ਕਰਨੀ ਸੀਗੀ ਵੀ ਜੇ ਉਹ ਇੱਥੇ ਆ ਕੇ ਰੌਲੀ ਪਾਉਣਗੇ ਨਾ, ਤੇ ਮੈਂ ਦਲਜੀਤ ਨੂੰ ਸਿੱਧਾ ਕਹਿ ਦੇਣਾ ਸੀ ਕਿ ਤੂੰ ਆਪਣਾ ਆਪ ਸੰਭਾਲ।
ਬਸ ਬਸ।
ਠੀਕ ਆ ਨਾ? ਆਪ ਵਿੱਚ ਇੰਨੀਆਂ ਕਮੀਆਂ, ਇੰਨੀਆਂ ਗਲਤੀਆਂ ਵਾ, ਤੇ ਲੋਕਾਂ ਨੂੰ ਕਰਦਾ ਫਿਰਦਾ ਇਦਾਂ ਗੁੰਮਰਾਹ। ਪਹਿਲਾਂ ਟਰੈਕਟਰ ਏਡਾ ਮਾੜਾ ਕੰਮ ਕੀਤਾ ਟਰੈਕਟਰ ਨਾਲ, ਤੇ ਹੁਣ ਜੋਤ ਦਾ ਨਾਂ ਲਾਉਣ ਡੇ। ਇਹ ਗੱਲਾਂ ਦੱਸੋ ਜਰੀਆਂ ਜਾਂਦੀਆਂ?
ਪੁੱਤ, ਮੈਂ ਤਾਂ ਤੁਹਾਡੀ ਗੱਲ ਨਾਲ ਸਹਿਮਤ ਆ ਕਿ ਜੋ ਕਰਨ ਡੇ ਗਲਤ ਕਰਨ ਡੇ ਆ, ਤੇ ਜੇ ਕੋਈ ਗੱਲ ਕਰਨਗੇ ਤੁਹਾਡੇ ਨਾਲ ਆਣ ਕੇ, ਤੁਸੀਂ ਚੰਗੇ ਠੋਕ ਠੋਕ ਕੇ ਜਵਾਬ ਦੇਣੇ ਆ।
ਨਹੀਂ ਫਿਰ ਮੈਂ ਤਾਂ ਤੁਹਾਨੂੰ ਸੱਦਿਆ ਵਾ ਵੀ ਮੁੜ ਕੇ ਵੀ ਇਹ ਨਾ ਉਹ ਡੈਡੀ ਕਹਿਣ ਜਾਂ ਤੁਸੀਂ ਕੁਛ ਸਾਨੂੰ ਡੱਕਿਓ ਨਾ। ਜੇ ਨਾ ਸਾਡਾ ਇਦਾਂ ਝੂਠੇ ਨਾਂ ਲਾਉਣੇ ਨਾ ਬੰਦ ਕੀਤੇ, ਤੇ ਮੈਂ ਇਹਨੂੰ ਕਹਿ ਦੇਣਾ ਵਾ, ਜਵਾਬ ਦੇ ਦੇਣਾ।
ਨਹੀਂ ਪੁੱਤ, ਮੈਂ ਕਿਉਂ ਡੱਕਣਾ ਵਾ? ਇਹ ਥੋੜਾ ਵੀ ਇੱਕ ਬੰਦਾ ਸੁਣੀ ਜਾਣ ਡਿਆ ਵਾ ਤੇ ਦੂਜਾ ਜਾਣਾ ਗੱਲਾਂ ਹੀ ਕਰੀ ਜਾਵੇ।
ਇੱਕ ਗੱਲ ਹੋਰ ਕਰਨੀ ਤੁਹਾਡੇ ਨਾਲ ਮੈਂ ਕਿਹਾ ਵੀ ਜੇ ਨਹੀਂ ਤੇ ਮੈਂ ਇੱਧਰ ਕਮਰੇ ਵੀ ਪਾ ਲੈਨੇ ਆ, ਤੇ ਤੁਸੀਂ ਇੱਧਰ ਆ ਜਾਓ ਫਿਰ ਸਾਡੇ ਲਾਗੇ, ਜੇ ਨਹੀਂ ਤੇ।
ਚੱਲ ਕੋਈ ਨਹੀਂ ਪੁੱਤ, ਤੂੰ ਆਪਣਾ ਕੰਮ ਚਲਾ। ਹੈਗੇ ਆ ਥੋੜੇ ਜਿਹੇ ਪੈਸੇ ਸਾਡੇ ਕੋਲ ਸਾਂਝੇ ਖਾਤੇ ਦੇ, ਤੈਨੂੰ ਦੇ ਦਾਂਗੇ, ਤੇ ਕੋਈ ਗੱਲ ਨਹੀਂ, ਤੂੰ ਬਣਾ ਆਪਣੇ ਕਮਰੇ।
ਹੂੰ ਹੂੰ
ਅਜੇ ਅਸੀਂ ਉਸ ਘਰ ਵਿੱਚੋਂ ਨਹੀਂ ਨਿਕਲਣਾ। ਤੇ ਨਾਲੇ ਇੱਕ ਗੱਲ ਤੈਨੂੰ ਮੈਂ ਹੋਰ ਦੱਸਣੀ ਸੀ, ਜਦੋਂ ਘਰ ਦਾ ਪਿਆ ਸੀ ਨਾ ਮੁੱਲ, ਉਹ ਸਿਰਫ ਮਲਬੇ ਦਾ ਮੁੱਲ ਪਿਆ ਸੀ। ਉਹ ਕਹਿੰਦਾ ਸੀ ਵੀ ਸਾਰਾ ਖਰਚਾ ਮੈਂ ਲਾਇਆ ਵਾ, ਤੇ ਜਿਹੜਾ ਥਾਂ ਵਾ ਨਾ, ਥਾਂ ਦਾ ਮੁੱਲ ਕੋਈ ਨਹੀਂ ਪਿਆ। ਉਹ 15 ਮਰਲੇ ਥਾਂ ਵਾ ਤੇ ਸੜਕ ਦੇ ਉੱਤੇ ਆ, ਦੋ ਸੜਕਾਂ ਲੱਗਣ ਡਈਆਂ ਸਾਡੇ ਥਾਂ ਨੂੰ, ਤੇ 2 ਲੱਖ ਨੂੰ ਮਰਲਾ ਜਾਣ ਡਿਆ ਵਾ।
15 ਮਰਲੇ ਥਾਂ ਜਿਹੜਾ 30 ਲੱਖ ਦਾ ਵਾ, ਇਹ ਉਦੋਂ ਨਾ ਤੇ ਤੂੰ ਹੀ ਗੱਲ ਕੀਤੀ ਸੀ ਤੇ ਨਾ ਦਲਜੀਤ ਨੇ ਕੀਤੀ ਸੀ। ਦਲਜੀਤ ਨੂੰ ਤਾਂ ਕੋਈ ਲੋੜ ਹੀ ਨਹੀਂ ਗੱਲ ਕਰਨ ਦੀ, ਉਹਦਾ ਤੇ ਸੁੱਕ ਪੁੱਕ ਸਰਨ ਡਿਆ ਸੀਗਾ। ਤੇ ਜੇ ਉਹ ਗੱਲ ਕਰਦਾ ਸੀ, ਉਹਦੇ ਵਿੱਚੋਂ 15 ਲੱਖ ਤੈਨੂੰ ਦੇਣਾ ਪੈਣਾ ਸੀਗਾ। ਇਹ ਹੁਣ ਗੱਲ ਤੂੰ ਆਪ ਕਰ ਲਈ ਉਹਦੇ ਨਾਲ ਵੀ ਥਾਂ ਦਾ ਥਾਂ ਮੈਨੂੰ ਕਿੱਥੋਂ ਦੇਵੇਂਗਾ। ਆਪੇ ਤੈਨੂੰ ਪੈਲੀ ਦੇ ਵਿੱਚੋਂ ਕਿਤੇ ਦਊਗਾ ਹੀ ਨਾ ਥਾਂ, ਉੱਥੇ ਤੂੰ ਕਮਰੇ ਬਣਾ ਲਈ, ਇੱਥੇ ਦੁਕਾਨ ਚਲਾਈ ਜਾਵੀਂ ਆਪਣੀ, ਤੇਰਾ ਦੋਵੇਂ ਪਾਸੇ ਸੌਰ ਜੂਗਾ।
ਮੰਮੀ, ਆਹ ਗੱਲ ਦਾ ਤਾਂ ਮੈਂ ਖਿਆਲ ਹੀ ਨਹੀਂ ਕੀਤਾ। ਕੋਈ ਗੱਲ ਨਹੀਂ, ਇਹਨੂੰ ਮੈਂ ਸਮਝਾਉਣਾ ਵਾ ਨਾ ਵੀ ਪੈਸੇ ਤੂੰ ਅਜੇ ਮੈਨੂੰ ਹੋਰ ਦੇਣੇ ਆ। ਇਹ ਤੇ ਭਰਮ ਭਾਣਾ ਬੈਠਾ ਵੀ ਮੈਂ ਇਹਨਾਂ ਨੂੰ ਕੱਢਤਾ ਵਾ, ਇਹ ਚਲ ਗਏ ਆ ਤੇ ਬਸ ਹੁਣ ਸਾਡਾ ਹਿਸਾਬ ਨਿਬੜਿਆ ਨਿਬੜਿਆ।
ਉਹਦਾ ਇਰਾਦਾ ਇਹੀ ਵੀ 9 ਲੱਖ ਦੇ ਕੇ ਤੇ ਮੇਰੀ ਖਲਾਸੀ ਹੋ ਜਾਣੀ ਆ, ਮੈਂ ਘਰ ਦਾ ਮਾਲਕ ਬਣ ਜਾਣਾ ਵਾ। ਮੇਰੇ ਵੀ ਨਾ ਦਿਮਾਗ ਤੇ ਸੁੱਤੀ ਪਈ ਦੇ ਇਹ ਗੱਲ ਆਈ ਵੀ ਇਹ ਤਾਂ ਕਰਕੇ ਗੁੰਮ ਜਿਹਾ ਹੋਇਆ ਵਾ।
ਨਹੀਂ, ਕੋਈ ਗੱਲ ਨਹੀਂ। ਮੈਂ ਇਦਾਂ ਕਰਦਾ, ਮੈਂ ਡੈਡੀ ਹੱਥ ਸੁਨਾ ਭੇਜ ਦਿੰਦਾ ਇਹਨੂੰ ਕਿ ਥਾਂ ਦਾ ਮੁੱਲ ਰਹਿ ਗਿਆ ਈ ਅੱਧਾ ਜੇ।
ਸੁਣਾ ਭੇਜ ਤੂੰ ਹਾਂ, ਜਾਂ ਤੇ ਮੈਨੂੰ ਪੈਸੇ ਦੇ ਦੇ ਤੇ ਜੇ ਨਹੀਂ ਤੇ ਮੈਨੂੰ ਬਾਹਰੋਂ ਥਾਂ ਦੇ ਦੇ।
ਹਾਂ, ਹੋਰ ਕੀ। ਨਹੀਂ, ਮੈਂ ਇਹੋ ਗੱਲ ਹੀ ਕਹਿਣੀ ਆ, ਮੈਂ ਕਹਿਣਾ ਜੇ ਘਰ ਚਾਹੀਦਾ ਵਾ ਤੇ ਮੈਨੂੰ ਪੈਲੀ ਦੇ ਦੇ। ਜਿੱਦਾਂ ਇਹਨੇ ਆਹ ਕਨਾਲ ਥਾਂ ਦੇ ਕੇ ਤੇ ਮੇਰੇ ਕੋਲ ਅੱਧਾ ਕਿੱਲਾ ਲਿਆ ਸੀਗਾ।
ਬਸ ਬਸ।
ਤੇ ਮੈਂ ਇਹਨੂੰ ਕਹਿਣਾ ਵੀ ਕੋਈ ਗੱਲ ਨਹੀਂ, ਪੈਲੀ ਦੇ ਦੇ ਮੈਨੂੰ ਉਹ ਵਾਪਸ ਮੇਰੀ।
ਉਹ ਪੁੱਤ ਤੇਰੇ ਕਮਰੇ ਪੈ ਜਾਣਗੇ।
ਹੋਰ ਕੀ, ਉਹ ਮੈਨੂੰ ਕਿੰਨਾ ਫਾਇਦਾ ਹੋਣਾ।
ਬਸ ਬਸ, ਨਾਲੇ ਨਾ ਅਕਲ ਟਿਕਾਣੇ ਇਹਨਾਂ ਦੀ ਫੇਰ ਹੀ ਆਉਣੀ ਆ।
ਮੰਮੀ, ਇਹਨਾਂ ਨੂੰ ਇਦਾਂ ਹੀ ਅਕਲ ਆਉਣੀ ਆ।
ਆਹੋ, ਅਜੇ ਤਾਂ ਵਾਲ ਨੂੰ ਤਲਵਾਰਾਂ ਡੇ ਮਾਰਨ।
ਇਹ ਬੜੇ ਭੂਤਰੇ ਫਿਰਦੇ ਆ ਨਾ। ਜੋਤ।
ਦੋਵੇਂ ਜਾਣੇ ਹੀ ਆਣ ਕੇ ਮੇਰੇ ਤੇ ਦਿਵਾਲੇ ਹੋ ਗਏ।
ਅੱਛਾ।
ਉਹਨੂੰ ਕੀ ਕਰਨ ਨੂੰ ਸੱਦਿਆ ਸੀ ਤੁਸੀਂ? ਚਾਰ ਫੁਲਕੇ ਵੀ ਨਹੀਂ ਲਾ ਸਕਦੇ। ਮੈਂ ਕਿਹਾ ਜੇ ਤੁਹਾਨੂੰ ਇੰਨੀ ਸ਼ਰਮ ਹਜਾ ਹੁੰਦੀ, ਮੈਂ ਤੁਹਾਨੂੰ ਸਵੇਰੇ ਕਿਹਾ ਸੀ ਵੀ ਡੈਡੀ ਜੋਗੇ ਚਾਰ ਲਾ ਜਾਓ, ਤੇ ਕਿੰਨਾ ਕੁ ਚਿਰ ਲੱਗਣਾ ਸੀ? 10 ਮਿੰਟ ਲੱਗ ਜਾਂਦੇ। ਲੈ ਪੁੱਤ, ਤੂੰ ਜਾਣ ਕੇ ਖੇਚਲ ਕੀਤੀ, ਆ ਜਾ ਤੂੰ ਵੀ ਲਾਗੇ।
ਉਹ ਨਹੀਂ,
ਹਾਂਜੀ।
ਤੇ ਤੂੰ ਘਲਾ ਸੁਣਾ ਆਪਣੇ ਡੈਡੀ ਕੋ, ਉਹਨੂੰ ਕੰਨ ਹੋਣਗੇ ਵੀ ਮੈਂ ਦੇਣੇ ਆ ਪੈਸੇ, ਜਾਂ ਕੋਈ ਨਾ ਕੋਈ ਗੱਲ ਤੇ ਗਾੜੀਆਂ ਕਰੂਗਾ ਹੀ ਨਾ।
ਡੈਡੀ ਨੂੰ ਕਹਿਣਾ। ਨਹੀਂ, ਤੜਫਣਾ ਤੇ ਇਹਨੇ ਬੜਾ ਵਾ। ਇਹਨੇ ਕਿਹੜਾ ਸੌਖੇ ਦੇ ਦੇਣੇ ਪੈਸੇ?
ਕੋਈ ਗੱਲ ਨਹੀਂ, ਆਪੇ ਦਊਗਾ, ਤੇਰੇ ਕੋਲ ਲਿਆ ਸੀ ਨਾ ਉਸੇ ਵੇਲੇ ਥਾਂ।
ਨਹੀਂ, ਮੈਂ ਇਹੋ ਗੱਲ ਹੀ ਕਹਿਣੀ, ਮੈਂ ਕਹਿਣਾ ਜੇ ਨਹੀਂ ਤੇ ਮੈਂ ਭਰਾ ਘਰ ਦੇ ਵਿੱਚ ਅੱਧ ਚ ਕੰਧ ਮਾਰ ਦੇਣਾ, ਫਿਰ ਮੈਨੂੰ ਤਾਂ ਥਾਂ ਚਾਹੀਦਾ ਹੀ ਹੈ।
ਆਹ ਇਹੋ ਗੱਲ ਹੀ ਕਵੀ।
ਆਹ।
ਕਈ ਮਲਬਾ ਆਪਣਾ ਇੱਕ ਪਾਸੇ ਕਰ ਲਾ।
ਹੋਰ ਕੀ।
ਥਾਂ ਮੇਰਾ ਰਹਿਣ ਦੇ, ਸੜਕ ਦੇ ਉੱਤੇ ਥਾਂ ਵਾ, 100 ਜਾਣਾ ਲੈਣ ਵਾਲਾ ਵਾ।
ਹਾਂ, ਤੇ ਮੈਂ ਆਪੇ ਵੇਚ ਲੂੰ ਕਿਸੇ ਨੂੰ ਜੇ ਵੇਚਣਾ ਹੋਊਗਾ ਤਾਂ।
ਹੋਰ?
ਤੁਸੀਂ ਇੱਥੇ ਬੈਠੇ ਕੀ ਕਰਨ ਡੇ?
ਕੋਈ ਕੀ ਕਰਨਾ ਸੀ, ਛੁੱਟੀ ਆ, ਤੈਨੂੰ ਪਤਾ ਤਾਂ ਹੈਗਾ ਹੀ ਆ।
ਤੁਹਾਨੂੰ ਕੁਝ ਪਤਾ ਨਹੀਂ ਲੱਗਾ?
ਕੀ ਹੋਇਆ?
ਜੋਬਨ ਭਾਜੀ ਆਏ ਸੀ ਫੇਰ।
ਇੱਥੇ?
ਮੰਮੀ ਨੂੰ ਨਾਲ ਲੈ ਕੇ ਗਏ ਆ ਉਧਰ, ਪਤਾ ਨਹੀਂ ਕੀ ਸਲਾਹਾਂ ਕਰਦੇ ਫਿਰਦੇ ਆ। ਤੁਸੀਂ ਉਹਨਾਂ ਨੂੰ ਕਹੋ ਕਿ ਪੱਕੇ ਚੱਲ ਜਾਓ ਉਧਰ।
ਇਹ ਉਹ ਇੱਥੇ ਕੀ ਲੈਣ ਆਉਂਦਾ ਵਾ?
ਮੈਨੂੰ ਕੀ ਪਤਾ ਹੁਣ, ਮੰਮੀ ਨੇ ਗੇਟ ਖੋਲਿਆ, ਚੁੱਪ ਕਰਕੇ ਨਾਲ ਤੁਰ ਪਏ, ਨਾ ਦੱਸਿਆ ਹੀ ਆ।
ਜਦੋਂ ਆਪਾਂ ਸਭ ਕੁਝ ਵੰਡ ਲਿਆ ਵਾ, ਫਿਰ ਤਾਂ ਉਹਦਾ ਬੰਦਾ ਇੱਥੇ ਆਉਂਦਾ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਮੰਮੀ ਨੇ ਉਹਨਾਂ ਵੱਲ ਦੇ ਹੋ ਜਾਣਾ ਵਾ।
ਤੁਸੀਂ ਬੜਾ ਮੰਮੀ ਦਾ ਕਰਦੇ ਸੀ, ਕਦੀ ਪੈਸੇ ਦੇ ਦਿਓ ਮੰਮੀ ਨੂੰ, ਕਦੀ ਕੁਝ ਦੇ ਦਿਓ।
ਮੰਮੀ ਨੂੰ ਕਿਹਾ ਬਹੁਤਾ ਹੇਜ ਆਉਣ ਡਿਆ ਨਾ, ਤੇ ਬੋਰੀ ਬਿਸਤਰਾ ਚੁੱਕੋ, ਚੱਲ ਜਾਓ ਉੱਧਰ ਹੀ ਤੁਸੀਂ ਵੀ। ਪਤਾ ਲੱਗ ਜੂ ਉੱਥੇ ਕਿੱਦਾਂ ਰਹਿਣਾ ਵਾ।
ਮੈਨੂੰ ਤਾਂ ਲੱਗਦਾ ਉਹਨਾਂ ਨੂੰ ਲੈ ਆਉਣਾ ਉਹਨਾਂ ਨੇ ਇੱਧਰ।
ਉਹ ਨਹੀਂ ਇੱਥੇ ਆਉਂਦੇ ਹੁਣ ਕਦੀ ਵੀ, ਇਹ ਗੱਲ ਭੁੱਲ ਜਾ। ਪੈਸੇ ਦਿੱਤੇ ਆ ਮੈਂ।
ਤੁਹਾਨੂੰ ਕੀ ਪਤਾ ਹੁਣ ਕੀ ਸਲਾਹਾਂ ਕਰਨ ਡੇ ਉੱਥੇ। ਤੁਸੀਂ ਬਸ ਫੋਨ ਫੜ ਕੇ ਤੇ ਬੈਠੇ ਰਿਹਾ ਕਰੋ।
ਸੰਦੀਪ, ਉਹੀ ਗੱਲ ਜਾ ਕੇ ਦੱਸੀ ਹੋਣੀ ਆ ਉਹਨੇ ਸੋਨੇ ਵਾਲੀ, ਉਹੀ ਗੱਲਾਂ ਕਰਨ ਡੇ ਨੇ, ਹੋਰ ਕੀ ਕਰਨਾ ਉਹਨਾਂ ਨੇ?
ਮੈਨੂੰ ਤਾਂ ਇਹੀ ਸਮਝ ਆਉਣ ਡਈ ਕਿ ਜੇ ਉਹਨਾਂ ਨੂੰ ਪਤਾ ਲੱਗ ਗਿਆ ਤੇ ਫੇਰ? ਤੁਸੀਂ ਲੁਕਾ ਕੇ ਰੱਖਿਆ ਵਾ ਨਾ ਸੋਨਾ?
ਉਹ ਸੋਨਾ ਤੇ ਮੇਰੇ ਕੋਲ ਹੀ ਆ, ਪਰ ਆਪਾਂ ਨਾ ਉਹਦਾ ਭੋਗ ਨਹੀਂ ਪਾਉਣਾ ਹੁਣ, ਬਸ ਨਾਂ ਹੀ ਲਾਉਣਾ ਸੀ, ਇੱਥੇ ਆਵੇ ਨਾ ਹੁਣ ਉਹ।
ਬਸ ਤੁਸੀਂ ਨਾ ਲੁਕਾ ਕੇ ਰੱਖਿਓ, ਇਹ ਨਾ ਹੋਵੇ ਜਿੱਦਣ ਅਸੀਂ ਡਿਊਟੀ ਤੇ ਚੱਲ ਜਾਈਏ, ਮੰਮੀ ਪਿੱਛੋਂ ਫੋਲਾ ਫਲਾਈ ਕਰਨ।
ਜਿਹੜਾ ਇਹ ਇਲਜ਼ਾਮ ਲਾਤਾ ਨਾ ਉੱਤੇ, ਮੰਮੀ ਨੇ ਨਾ ਇੱਥੇ ਲੈ ਕੇ ਨਹੀਂ ਆਉਣਾ ਉਹਨਾਂ ਨੂੰ, ਇਹ
ਕਿਉਂ ਨਹੀਂ ਲੈ ਕੇ ਆਉਣਾ? ਮੰਮੀ ਸਾਰੀ ਉਹਨਾਂ ਵੱਲ ਦੀ ਗੱਲ ਕਰਨ ਡੇ ਆ।
ਉਹ ਕਰਦੇ ਆ ਨਾ, ਕਰਦੇ ਰਹਿਣ, ਉੱਥੇ ਆ ਵੀ ਗਏ ਆ ਨਾ, ਉਹ ਨਹੀਂ ਇੱਥੇ ਆਉਂਦੇ।
ਸਾਡੇ ਸਾਹਮਣੇ ਨਹੀਂ ਲਿਆਉਣਾ ਮੰਮੀ ਨੇ, ਚੋਰੀ ਲੈ ਆਉਣਗੇ ਮਗਰੋਂ।
ਕੋਈ ਗੱਲ ਨਹੀਂ, ਇਹਦਾ ਵੀ ਨਾ ਕੋਈ ਨਾ ਕੋਈ ਹੱਲ ਕੱਢੂੰਗਾ ਹੁਣ ਮੈਂ।
ਤੇ ਕਿੰਨਾ ਔਖਾ ਬੋਲ ਕੇ ਗਏ ਸੀ, ਅਸੀਂ ਨਹੀਂ ਚੋਰੀ ਕੀਤਾ।
ਮੰਮੀ ਨਾ ਹੋਈ ਉਹਨਾਂ ਦੇ ਗਏ ਹੁਣ, ਹੁਣ ਵੱਡੇ ਮੁੰਡੇ ਦਾ ਹੇਜ ਆ ਗਿਆ ਉਹਨਾਂ ਨੂੰ।
ਤੇ ਫਿਰ ਮੈਂ ਸੁਣਾ ਦੇਣੀ ਆ ਮੰਮੀ ਨੂੰ ਕਿ ਚੱਲ ਜਾਓ ਉੱਥੇ ਪੱਕੇ ਹੀ।
ਸੰਦੀਪ,
ਜੇ ਤੁਸੀਂ ਨਹੀਂ ਨਾ ਕੁਝ ਕਹਿਣਾ ਤੇ ਫਿਰ ਮੈਂ ਕਹਿ ਦੇਣਾ।
ਜ਼ਿਆਦਾ ਗੁੱਸਾ ਪਤਾ ਕਿਉਂ ਕੀਤਾ ਉਹਨਾਂ ਨੇ? ਤੂੰ ਰੋਟੀ ਨਹੀਂ ਬਣਾ ਗਈ, ਤੈਨੂੰ ਮੈਂ ਕਿਹਾ ਸੀ ਕਿ ਰੋਟੀ ਬਣਾ ਕੇ ਚੱਲ ਜਾ।
ਤੇ ਰੋਟੀ ਬਣਾਉਣ ਦਾ ਟਾਈਮ ਹੈਗਾ ਸੀ, ਤੁਹਾਨੂੰ ਵੀ ਪਤਾ ਸੀ।
ਉਹਨਾਂ ਨੂੰ ਪਤਾ ਲੱਗਣ ਡਿਆ ਪਿਆ ਵਾ, ਇਹਨਾਂ ਦੀ ਸੇਵਾ ਨਹੀਂ ਕਰਨੀ ਹੁਣ, ਤਾਂ ਉਹ ਉਧਰ ਜਾਣ ਡਈ ਆ।
ਸੇਵਾ ਨਹੀਂ ਕਰਨੀ? ਅੱਗੇ ਮੈਂ ਕਿਹੜਾ ਸੇਵਾ ਕਰਦੀ ਸੀ?
ਤਾਂ ਉਹ ਜਾਣ ਡੇ ਭੱਜੇ ਉਧਰ।
ਤੇ ਚੱਲ ਜਾਣ ਫਿਰ ਪੱਕੇ ਹੀ ਉੱਧਰ। ਮੰਮੀ ਆਉਂਦੇ ਨਾ, ਤੁਸੀਂ ਗੱਲ ਕਰੋ, ਠੀਕ ਆ ਨਾ?
ਆਉਂਦੇ ਆ ਨਾ ਮੰਮੀ ਤੇ ਕਰ ਲੈਂਦੇ ਆ ਗੱਲ।
ਤੁਸੀਂ ਕਰੋਗੇ ਗੱਲ?
ਕਰਨੀ ਪੈਣੀ ਆ। ਉਹ ਆ ਗਈ, ਵੇਖ ਲਾ।
ਚੁੱਪ ਕਰਕੇ ਲੰਘ ਗਏ ਨਾ, ਬੁਲਾਇਆ ਉਹਨਾਂ ਨੇ?
ਇਹ ਨਾ ਹੁਣ ਉਹਨਾਂ ਦੇ ਹੋ ਗਈ ਆ।
ਜਾ ਕੇ ਤੇ ਗੱਲ ਕਰੋ, ਜਾਓ।
ਤੁਸੀਂ ਕੀ ਸੋਚੀ ਪਏ ਜੇ?
ਮੈਂ ਤਾਂ ਉਦਾਂ ਹੀ ਖਲੋਤਾ ਹਾਂ ਇੱਥੇ।
ਅੱਛਾ, ਤੇ ਮੈਂ ਆਈ ਹਵੇਲੀਓਂ, ਜੋਬਨ ਨੇ ਮੈਨੂੰ ਆਵਾਜ਼ ਮਾਰ ਕੇ ਖੜਿਆ ਸੀ।
ਕੀ ਕਹਿੰਦਾ ਵਾ?
ਕਹਿਣਾ ਕੀ ਆ, ਉਹੋ ਹੀ ਗੱਲ ਕਿ ਜਿਹੜਾ ਇਹਨਾਂ ਨੇ ਉਹਨਾਂ ਦਾ ਨਾਂ ਲਾਇਆ ਵਾ ਵੀ ਜੋਤ ਮੇਰਾ ਸੋਨਾ ਕੱਢ ਕੇ ਲੈ ਗਈ ਆ।
ਕੰਮ ਤੇ ਕੀਤਾ ਵਾ ਗਲਤ ਇਹਨਾਂ ਨੇ। ਤੇਰੇ ਹੁੰਦਿਆਂ ਵੀ ਉਹ ਸਫਾਈ ਕਰਕੇ ਤੇ ਫੁਲਕੇ ਲਾ ਕੇ ਤੇ ਚਲ ਗਈ ਉਹ।
ਰਸੋਈ ਦੇ ਵਿੱਚ ਤੇ ਗੋਡੇ ਗੋਡੇ ਨਰਕ ਪਿਆ ਸੀ, ਇੰਨੀ ਇੰਨੀ ਰਿੱਬ ਜੰਮੀ ਸੀ, ਨਾਲੇ ਤਾਂ ਸਫਾਈ ਕਰਕੇ ਗਈ ਤੇ ਨਾਲੇ ਗੱਲਾਂ ਬਾਤਾਂ ਉਹਨੂੰ ਕੀਤੀਆਂ। ਤੇ ਨਾਲੇ ਨਾ ਇੱਕ ਗੱਲ ਹੋਰ ਜੀ।
ਦੱਸੋ।
ਜੋਬਨ ਨੂੰ ਨਾ ਬੜਾ ਵੱਡਾ ਘਾਟਾ ਜਿਹਾ ਪੈ ਗਿਆ ਵਾ।
ਉਹ ਕਾਹਦਾ?
ਉਹ ਕਾਹਦਾ ਕੀ, ਜਿੱਦਣ ਮੁੱਲ ਪਾਇਆ ਸੀ, ਸਿਰਫ ਮਲਬੇ ਦਾ ਮੁੱਲ ਪਾਇਆ ਸੀ, ਥਾਂ ਦੀ ਗੱਲ ਨਹੀਂ ਨਾਲ ਹੋਈ। ਇਹਨੇ ਤੇ ਨਾ 9 ਲੱਖ ਦੇ ਕੇ ਤੁਹਾਨੂੰ ਗਲੋਂ ਲਾਹਤਾ। ਆ ਥਾਂ ਜਿਹੜਾ 15 ਮਰਲੇ ਆ ਤੇ ਦੋ ਸੜਕਾਂ ਲੱਗਣ ਡਈਆਂ ਸਾਹਮਣੇ ਵੀ, ਤਾਂ ਆਹ ਵੇਖੋ ਇੱਧਰ ਵਾਲੀ ਵੀ, ਤੇ 2 ਲੱਖ ਨੂੰ ਮਰਲਾ ਵਾ ਥਾਂ।
30 ਲੱਖ ਦਾ ਤੇ ਥਾਂ ਹੀ ਹੋ ਗਿਆ। ਇਹ ਤਾਂ ਤਾਂ ਗੁੰਮ ਹੋਇਆ ਰਿਹਾ ਵੀ ਜੇ ਮੈਂ ਵਧਾ ਚੜਾ ਕੇ ਕੋਈ ਗੱਲ ਕੀਤੀ, ਇਹਨਾਂ ਨੂੰ ਚੇਤਾ ਨਾ ਆ ਜੇ। ਏਦਾਂ ਕਰੋ, ਤੁਸੀਂ ਕਰੋ ਦਲਜੀਤ ਨਾਲ ਗੱਲ ਵੀ ਉਹਨੂੰ 15 ਲੱਖ ਰੁਪਈਆ ਦੇ ਦੇ। ਜੇ ਨਹੀਂ ਤੇਰੇ ਕੋਲ ਪੈਸੇ ਹੈਗੇ, ਬਾਹਰੋਂ ਥਾਂ ਲਾ ਦੇ, ਉਹਨੇ ਵੀ ਕਮਰੇ ਪਾਉਣੇ ਆ।
ਰਮਨ, ਤੂੰ ਹੁਣ ਆਣ ਕੇ ਡੈ ਪਈ ਆ ਮੈਨੂੰ ਕਹਿਣ ਵੀ ਉਹਨੂੰ ਘਾਟਾ ਪੈ ਗਿਆ। ਜੇ ਮੈਂ ਉਹਦੇ ਵੱਲ ਦੀ ਗੱਲ ਕਰਦਾ ਹੁੰਦਾ ਸੀ ਨਾ, ਤੇ ਤੂੰ ਸ਼ਰੇਆਮ ਹੀ ਦਲਜੀਤ ਦੇ ਵੱਲ ਦੀ ਗੱਲ ਕਰਦੀ ਸੀ।
ਉਹ ਚੱਲ ਜਾਣ ਦੋ ਗੱਲ ਨੂੰ, ਮੇਰੀਆਂ ਵੀ ਅੱਖਾਂ ਤੇ ਨਾ ਪੱਟੀ ਬੱਝੀ ਰਹੀ। ਆਉਣਾ, 4000 ਦੇ ਦੇਣਾ, ਮੰਮੀ ਲੈ ਖਰਚ ਲਈ। ਮੈਂ ਕਿਹਾ ਖਰੇ ਇਹ ਕਿੰਨਾ ਕੁ ਚੰਗਾ ਵਾ। ਇਹਦੀ ਅਸਲੀਅਤ ਤੇ ਹੁਣ ਸਾਹਮਣੇ ਆਈ ਆ ਵੀ ਇਹ ਚਾਹੁੰਦਾ ਕੀ ਆ।
ਮੈਂ ਤਾਂ ਤੈਨੂੰ ਬੜਾ ਸਮਝਾਉਂਦਾ ਹੁੰਦਾ ਸੀ, ਰਮਨ ਆਖੇ ਲੱਗ ਜਾ, ਜੋ ਇਹ ਦਿਸਣ ਡਿਆ ਨਾ ਇਹ ਹੈ ਨਹੀਂ ਆ ਉਹ ਚੀਜ਼।
ਗੱਲ ਤੇ ਇਹ ਆ, ਜੇ ਮੈਂ ਮੰਜੇ ਤੇ ਪੈ ਹੀ ਗਈ ਹਾਂ, ਮੈਂ ਕਿਹੜਾ ਸਦਾ ਮੰਜੇ ਤੇ ਹੀ ਰਹਿਣਾ ਸੀ? ਜੇ 10 ਫੁਲਕੇ ਲਾਹ ਵੀ ਜਾਂਦੇ ਤਾਂ ਆਖਰਾ ਚੱਲੀ ਸੀ। ਤੇ ਜਿਹਨੂੰ ਅਸੀਂ ਧੱਕੇ ਮਾਰ ਕੇ ਕੱਢਿਆ, ਉਹਨੂੰ ਤੁਸੀਂ ਇੱਕ ਵਾਰ ਹੀ ਕਿਹਾ, ਆਣ ਕੇ ਉਹ ਸਾਰੇ ਕੰਮ ਕਰਕੇ ਗਈ। ਉਹਨੂੰ ਮੈਂ ਕਿੱਦਾਂ ਮਾੜੀ ਕਹਿ ਦਾਂ? ਨਾਲੇ ਝੂਠ ਹੀ ਉਹਦਾ ਨਾਂ ਲਾਉਣ ਡਏ ਆ। ਮੈਂ ਬਰਦਾਸ਼ਤ ਨਹੀਂ ਕਰ ਸਕਦੀ।
ਹੁਣ ਏਦਾਂ ਕਰ, ਮੈਂ ਤਾਂ ਨਹੀਂ ਆ ਇਹਨੂੰ ਦਲਜੀਤ ਨੂੰ ਇਹ ਗੱਲ ਕਹਿਣੀ, ਹੁਣ ਤੂੰ ਆਪ ਹੀ ਗੱਲ ਕਰ ਉਹਦੇ ਨਾਲ। ਮੈਂ ਤਾਂ ਨਹੀਂ ਆ ਦਲਜੀਤ ਨੂੰ ਇਹ ਗੱਲ ਕਹਿਣੀ ਵੀ ਇਹ ਮਲਬੇ ਦਾ ਮੁੱਲ ਪਿਆ ਵਾ ਤੇ ਥਾਂ ਦਾ ਜੇ ਰਹਿੰਦਾ ਵਾ। ਜੇ ਮੈਂ ਗੱਲ ਕਹੀ ਨਾ ਤੇ ਦਲਜੀਤ ਨੇ ਕਹਿਣਾ ਡੈਡੀ ਤੂੰ ਸ਼ਰੇਆਮ ਉਹਦੀ ਮਦਦ ਕਰਦਾ। ਹੁਣ ਤੂੰ ਹੀ ਗੱਲ ਮੁਕਾ ਏ।
ਮੇਰੀ ਸੁਣੋ ਗੱਲ, ਪਹਿਲਾਂ ਤੁਸੀਂ ਗੱਲ ਕਰੋ। ਜੇ ਨਾ ਕਿਸੇ ਕੁੱਲ ਤੇ ਆਊਗਾ ਨਾ, ਫਿਰ ਮੈਂ ਆਪੇ ਸਾਂਭ ਲੂੰਗੀ ਸਾਰੀ ਗੱਲ। ਤੁਸੀਂ ਪਿਓ ਜੇ, ਗੱਲ ਕਰੋ ਤਾਂ ਸਹੀ ਵੀ ਕਿੱਥੋਂ ਬੋਲਦਾ ਵਾ, ਕੀ ਕਹਿੰਦਾ ਵਾ।
ਉਹ ਮੈਂ ਪਿਓ ਤੇ ਹੈਗਾ ਵਾਂ, ਪਰ ਉਹ ਮੈਨੂੰ ਸ਼ਰੇਆਮ ਹੀ ਇਹ ਗੱਲ ਕਹਿੰਦਾ ਵਾ ਵੀ ਡੈਡੀ ਤੁਸੀਂ ਜੋਬਨ ਦੀ ਸਾਈਡ ਲੈਂਦੇ ਜੇ।
ਜੇ ਉਹ ਤੁਹਾਨੂੰ ਕਹਿੰਦਾ ਵਾ ਨਾ, ਹੁਣ ਉਹਨੇ ਮੈਨੂੰ ਵੀ ਕਹਿਣਾ ਵਾ ਵੀ ਮੰਮੀ ਤੁਸੀਂ ਉੱਧਰ ਜਾਂਦੇ ਆਉਂਦੇ ਜੇ, ਤੁਹਾਡਾ ਉਹਦੇ ਨਾਲ ਏਕਾ ਹੋ ਗਿਆ ਵਾ।
ਵੇਖ, ਤੈਨੂੰ ਹੁਣ ਆਵਾਜ਼ ਮਾਰ ਕੇ ਖੜੀ ਆ ਨਾ ਜੋਬਨ ਨੇ, ਇਹਨਾਂ ਨੂੰ ਦੋਵਾਂ ਜੀਆਂ ਨੂੰ ਇਸ ਗੱਲ ਦਾ ਪਤਾ ਵੀ ਉਹਨੇ ਆਵਾਜ਼ ਮਾਰ ਕੇ ਖੜੀ ਆ, ਤੇ ਤੂੰ ਹੀ ਗੱਲ ਮੁਕਾ ਦੇ ਹਾਂ।
ਚੱਲ ਠੀਕ ਆ, ਜੇ ਤੁਸੀਂ ਨਹੀਂ ਗੱਲ ਕਰਨੀ, ਮੈਂ ਆਪੇ ਕਰ ਲੈਂਦੀ ਆ। ਮੈਨੂੰ ਕਿਹੜਾ ਇਹਦਾ ਡਰ ਮਾਰਿਆ ਵਾ? ਨਾਲੇ ਗੱਲ ਤੇ ਇਹ ਆ, ਤੀਜਾ ਹਿੱਸਾ ਆਪਣਾ ਵੀ ਕੱਢਾਂਗੇ ਵਿੱਚੋਂ।
ਉਹ ਕੱਢਣਾ ਵਾ, ਹੋਰ ਅਸੀਂ ਬਾਹਰ ਬਹਿਣਾ ਵਾ।
ਅਸੀਂ ਧੱਕੇ ਥੋੜਾ ਖਾਣੇ ਆ ਵੀ ਉੱਧਰ ਗਏ ਤਾਂ ਉਹਨੇ ਸਾਨੂੰ ਠੁੱਡਾ ਨਾਲ ਰੇੜਿਆ ਵੀ ਉੱਧਰ ਚਲ ਜਾ, ਤੇ ਇੱਧਰ ਆਏ ਤੇ ਇਹਨੇ ਰੇੜਿਆ ਵੀ ਉੱਧਰ ਨੂੰ ਚਲ ਜਾ। ਹੁਣ ਇਹ ਵਾਧੂ ਘਾਟੂ ਹੋ ਜਾਣਾ ਵਾ।
ਤੂੰ ਗੱਲ ਕਰ।
ਕੋਈ ਗੱਲ ਨਹੀਂ, ਮੈਂ ਕਰਦੀ ਆ ਗੱਲ।
ਉਹ ਮੈਨੂੰ ਤੇ ਦਲਜੀਤ ਦਾ ਪਹਿਲਾਂ ਹੀ ਪਤਾ ਸੀ ਵੀ ਉਹਨੇ ਆਹ ਇਹ ਕਾਰਨਾਮੇ ਕਰਨੇ ਆ। ਮੈਂ ਇਹਨੂੰ ਬੜਾ ਸਮਝਾਉਂਦਾ ਹੁੰਦਾ ਸੀ, ਰਮਨ ਇਹ ਕੰਮਾਂ ਤੋਂ ਹਟ ਜਾ, ਹਟ ਜਾ, ਪਰ ਇਹਨੂੰ 2-4 ਹਜ਼ਾਰ ਦੇ ਛੱਡਦਾ ਸੀ ਮਹੀਨੇ ਦਾ, ਤੇ ਇੰਨੇ ਜੇ ਭੂਏ ਚੜੀ ਸੀ। ਹੁਣ ਪਤਾ ਲੱਗਾ ਨਾ ਇਹਨੂੰ ਵੀ ਵੀ ਇਹ ਕਿੱਦਾਂ ਦੇ ਦੋਵੇਂ ਜੀ।
ਆ ਗਏ ਹੋ ਮੰਮੀ?
ਆ ਗਈ ਆ ਦਲਜੀਤ।
ਪੀ ਆਏ ਨਹੁੰ ਦੇ ਹੱਥਾਂ ਦੀ ਚਾਹ?
ਲੈ ਦੱਸ, ਐਹ ਨਹੁੰ ਦੇ ਹੱਥਾਂ ਦੀ ਚਾਹ ਪੀਨੀ ਆ ਮੈਂ? ਹਾਂ, ਕਿੱਦਾਂ ਦੀ ਗੱਲ ਕੀਤੀ ਤੂੰ?
ਉਹਨੇ ਬੁਲਾਇਆ ਸੀ ਨਾ, ਕੋਈ ਨਾ ਕੋਈ ਕੰਮ ਤੇ ਹੋਣਾ ਹੀ ਆ।
ਨਹੀਂ ਨਹੀਂ, ਕੰਮ ਉਹਨੂੰ ਕਾਹਦਾ ਸੀ? ਉਦਾਂ ਹੀ ਉਹਨਾਂ ਦਾ ਜੀ ਕੀਤਾ ਹੋਊ ਗੱਲਾਂ ਬਾਤਾਂ ਕਰਨ ਨੂੰ। ਤੂੰ ਮੈਨੂੰ ਆਵਾਜ਼ ਮਾਰਨ ਆ ਗਿਆ।
ਮੰਮੀ, ਮੈਂ ਵੇਖਣ ਡਿਆ ਵਾਂ, ਤੁਹਾਡਾ ਨਾ ਉਧਰ ਪਿਆਰ ਵਧੀ ਜਾਣ ਡਿਆ, ਹੁਣ ਸਾਡੇ ਨਾਲ ਘਟੀ ਜਾਣ ਡਿਆ।
ਦਲਜੀਤ, ਤੁਹਾਡੇ ਮਨ ਵਿੱਚ ਨਾ ਉਦਾਂ ਹੀ ਸ਼ੱਕ ਆ ਵੀ ਮੰਮੀ ਉੱਧਰ ਜਾਂਦੇ ਆ। ਇਦਾਂ ਦੀ ਗੱਲ ਕੋਈ ਨੀ ਗੀ। ਜਿੰਨਾ ਪੁੱਤ ਤੂੰ ਆ ਨਾ, ਓਨਾ ਹੀ ਉਹ ਆ।
ਮੰਮੀ, ਪਹਿਲਾਂ ਤੇ ਉਹ ਪੁੱਤ ਚੰਗਾ ਨਹੀਂ ਲੱਗਦਾ, ਹੁਣ ਕਿਤੇ ਚੰਗਾ ਲੱਗਣ ਡਿਆ ਪਿਆ।
ਕਿੱਦਾਂ ਦੀਆਂ ਗੱਲਾਂ ਕਰੀ ਜਾਣ ਡਿਆ ਤੂੰ ਰੁੱਖੀਆਂ ਜੀਆਂ?
ਜੋ ਹੋਣ ਡਿਆ ਨਾ ਮੰਮੀ, ਉਹ ਦੱਸਣ ਡਿਆ ਤੁਹਾਨੂੰ ਮੈਂ।
ਕੁਛ ਨੀ ਗਾ ਹੋਣ ਡਿਆ। ਨਾਲੇ ਮੇਰੀ ਗੱਲ ਸੁਣ, ਇੱਕ ਗੱਲ ਹੋਰ ਵਾ, ਮੇਰੀ ਗੱਲ ਦਾ ਨਾ ਤੇ ਗੁੱਸਾ ਕਰੀ ਤੇ ਨਾ ਮਨ ਵਿੱਚ ਇਹੋ ਗੱਲ ਸੋਚੀ ਵੀ ਤੁਸੀਂ ਜੋਬਨ ਦੀ ਨਾ ਸਾਈਡ ਲੈਣ ਡਏ ਜੇ।
ਦੱਸੋ। ਦੱਸੋ ਕਿਹੜੀ ਗੱਲ ਆ?
ਗੱਲ ਕਾਦੀ ਹੋਣੀ ਆ, ਤੂੰ ਆਪ ਹੀ ਸਿਆਣਾ ਵਾ। ਜਿੱਦਣ ਆ ਘਰ ਦਾ ਮੁੱਲ ਪਿਆ ਸੀਗਾ ਨਾ, ਤੂੰ 18 ਲੱਖ ਮੁੱਲ ਪਾਇਆ ਸੀ
ਹਾਂਜੀ, ਆਪ ਹੀ ਪਾਇਆ ਉਹਨਾਂ ਨੇ।
ਤੇ 9 ਲੱਖ ਤੂੰ ਉਹਨਾਂ ਨੂੰ ਦੇਤਾ,
6 ਲੱਖ ਦਿੱਤਾ ਸੀ ਮੈਂ। 6 ਲੱਖ ਤੇ ਤੀਜਾ ਹਿੱਸਾ ਸੀ, ਹਾਂਜੀ।
ਤਿੰਨ ਤੇਰੇ ਡੈਡੀ ਨੇ ਦਿੱਤਾ। ਮੇਰੀ ਗੱਲ ਸੁਣ ਲਾ ਹੁਣ ਧਿਆਨ ਨਾਲ, ਉਹ ਸਿਰਫ ਮਲਬੇ ਦਾ ਮੁੱਲ ਹੀ, ਥਾਂ ਦਾ ਮੁੱਲ ਨਹੀਂ ਸੀ। ਐ ਥਾਂ ਨੂੰ ਦੋ ਸੜਕਾਂ ਲੱਗਣ ਡਈਆਂ ਵਾ, 2 ਲੱਖ ਮਰਲੇ ਦਾ ਵਾ, ਤਾਂ ਆਪੇ ਹਿਸਾਬ ਲਾ ਲਾ, 15 ਮਰਲੇ ਆ ਨਾ, 30 ਲੱਖ ਰੁਪਈਆ ਬਣਦਾ ਵਾ। 15 ਤੇਰਾ, 15 ਉਹਦਾ, 15 ਵੀ ਨਹੀਂ, 10-10 ਬਣਦਾ ਹੀ, ਸਾਡਾ ਹਿੱਸਾ ਵੀ ਬਰਾਬਰ ਆ।
ਮੰਮੀ, ਮੈਂ ਤਾਂ ਕਹਿਣ ਡਿਆ ਵਾਂ, ਤੁਹਾਨੂੰ ਬੁਲਾਇਆ ਸੀ ਨਾ ਉਹਨਾਂ ਨੇ, ਕੋਈ ਨਾ ਕੋਈ ਖਿਚੜੀ ਪਕਾਈ ਹੋਣੀ ਆ।
ਇਦਾਂ ਦੀ ਗੱਲ ਕੋਈ ਨਹੀਂ ਉਹਨਾਂ ਨੇ ਕੀਤੀ। ਨਾਲੇ ਤੁਸੀਂ ਕਿਹੜੀ ਕੋਈ ਨੇਕੀ ਕੀਤੀ ਆ? ਕਿਹੜੇ ਹਾਲਾਤਾਂ ਵਿੱਚ ਉਹਨਾਂ ਨੂੰ ਘਰੋਂ ਬਾਹਰ ਕੱਢਿਆ ਸੀ? ਅਗਲਿਆਂ ਹੁਣ ਚੁੱਪ ਕਰਕੇ ਤਾਂ ਨਹੀਂ ਬਹਿਣਾ।
ਉਹ ਮੰਮੀ, ਸਾਰਿਆਂ ਸਾਹਮਣੇ ਗੱਲ ਹੋਈ ਆ ਵੀ ਘਰ ਦਾ ਹਿੱਸਾ ਇੰਨਾ ਹੋਇਆ ਵਾ, 18 ਲੱਖ ਰੁਪਈਆ। ਥਾਂ ਦੀ ਕੋਈ ਗੱਲ ਨਹੀਂ ਹੋਈ, ਠੀਕ ਹੈ ਨਾ?
ਮੈਂ ਮੰਨਦੀ ਆ। ਨਹੀਂ ਹੋਈ ਤਾਂ ਕਰਕੇ ਥਾਂ ਦਾ ਥਾਂ ਤੇ ਤੈਨੂੰ ਦੇਣਾ ਹੀ ਪੈਣਾ, ਜੇ ਨਹੀਂ ਤਾਂ ਪੈਸੇ ਦੇ ਦੇ।
ਕਿਹੜੀ ਗੱਲੋਂ ਦੇਣਾ ਪੈਣਾ ਵਾ? ਜਦੋਂ ਵੱਖ ਹੋ ਗਏ ਨਾ ਤੇ ਬਸ ਨਿਬੜ ਗਿਆ ਕੰਮ ਹੁਣ।
ਦਲਜੀਤ, ਹਾਂ ਨਹੀਂ ਗੱਲ ਤੇਰੀ ਬਾਨੀ, ਜਾਂ ਪੈਸੇ ਦੇ ਦੇ ਜਾਂ ਥਾਂ ਦੇ ਦੇ।
ਮੰਮੀ, ਉਹ ਤੀਜੇ ਦਿਨ ਮੂੰਹ ਚੁੱਕ ਕੇ ਆ ਜਾਣਾ, ਕਦੀ ਆਹ ਚਾਹੀਦਾ ਵਾ, ਕਦੀ ਉਹ ਚਾਹੀਦਾ ਵਾ।
ਤੂੰ ਉਹਦੇ ਕੋਲ ਥਾਂ ਲਿਆ ਸੀ ਨਾ, ਤੂੰ ਇੱਕ ਕਨਾਲ ਦੇ ਕੇ ਚਾਰ ਕਨਾਲਾਂ ਲਿਆ ਸੀ ਨਾ ਉਹਦੇ ਕੋਲ।
ਇਹ ਹੁਣ ਚੱਲਦਾ ਰਹਿਣਾ ਸਭ ਕੁਛ।
ਜੇ ਨਹੀਂ ਤੈਨੂੰ ਵਾਰਾ ਖਾਂਦਾ ਤੇ ਮੈਂ ਉਹਨੂੰ ਕਹਿੰਨੀ ਆ ਵੀ ਉਹ ਚਾਰ ਕਨਾਲਾਂ ਵਾਹੀ ਜਾ, ਹਿਸਾਬ ਕਿਤਾਬ ਬਰਾਬਰ ਹੋ ਜਾਊਗਾ।
ਵਾਗ ਰਸੇ ਕਿੱਦਾਂ ਪਾਉਂਦਾ ਵਾਲਾ ਚਾਰ ਕਨਾਲਾਂ?
ਤੂੰ ਕੌਣ ਡੱਕਣ ਵਾਲਾ?
ਕੋਈ ਗੱਲ ਨਹੀਂ, ਉਹਨਾਂ ਕਹਾ ਆਈ ਪੈਲੀ 'ਚ।
ਆ ਕੇ ਦੱਸ ਦੂਗਾ ਫਿਰ।
ਤੇ ਪਹਿਲੋਂ ਕਹਿਣ ਡਿਆ ਸੀ, ਹੋ ਗਏ ਨਾ ਤੁਸੀਂ ਉਹਨਾਂ ਦੇ ਹੁਣ ਹੁੰਦੀ ਗੱਲ ਉਹਨਾਂ ਦੀ ਹੁਣ।
ਮੇਰੇ ਵਾਸਤੇ ਨਾ ਤੁਸੀਂ ਦੋਵੇਂ ਬਰਾਬਰ ਜੇ।
ਬਰਾਬਰ ਨਹੀਂ ਆ ਹੁਣ, ਲੱਗ ਗਿਆ ਪਤਾ ਹੁਣ ਮੈਨੂੰ।
ਫਿਰ ਉਹਨਾਂ ਨੂੰ ਘਰੋਂ ਕੱਢ ਦਈਏ, ਕੀ ਕਰੀਏ?
ਤੇ ਕੱਢਿਆ ਹੀ ਆ ਤੁਸੀਂ ਨਾਲ ਹੀ ਮੇਰੇ।
ਉਹੋ ਹੀ ਨਾ ਮੇਰੀਆਂ ਅੱਖਾਂ ਤੇ ਪਰਦਾ ਹੀ ਪੈ ਗਿਆ ਸੀਗਾ, ਤੁਹਾਡੀਆਂ ਗੱਲਾਂ ਵਿੱਚ ਆ ਗਈ ਮੈਂ। ਹੁਣ ਮੈਨੂੰ
ਬਹੁਤਾ ਪਿਆਰ ਆਉਣ ਡਿਆ ਨਾ ਤੇ ਚੱਲ ਜਾਓ ਉੱਥੇ ਤੁਸੀਂ ਵੀ।
ਜਾਊਂਗੀ, ਪਰ ਆਪਣਾ ਹਿੱਸਾ ਲੈ ਕੇ ਜਾਊਂਗੀ, ਏਦਾਂ ਮੈਂ ਵੀ ਨਹੀਂ ਜਾਂਦੀ।
ਹਿੱਸਾ ਹੁੱਸਾ ਕੋਈ ਨਹੀਂ ਮਿਲਣਾ, ਠੀਕ ਹੈ ਨਾ?
ਕਿਉਂ ਨਹੀਂ ਮਿਲਣਾ? ਤੂੰ ਕੌਣ ਆ ਨਾ ਦੇਣ ਵਾਲਾ? ਇਹ ਥਾਂ ਤੇਰੇ ਪਿਓ ਦੇ ਨਾਮ ਆ, ਜੀ ਕਰੂ ਤਾਂ ਤੈਨੂੰ ਵੀ ਮਿਲੂ ਥਾਂ, ਨਹੀਂ ਤਾਂ ਤੈਨੂੰ ਵੀ ਕੱਢ ਕੇ ਬਾਹਰ ਮਾਰਾਂਗੇ। ਬਹੁਤੇ ਮੇਰੇ ਨਾਲ ਬਕਵਾਸ ਕਰਨ ਦੀ ਲੋੜ ਨਹੀਂ ਕਿ ਸੁਣ ਲੈ ਮੇਰੀ ਗੱਲ।
ਇਹੋ ਕੋ ਕਰਨਾ ਹੁਣ ਬਸ ਤੁਸੀਂ।
ਇਹੋ ਹੀ ਕਰਨਾ ਵਾ।
ਆਹ ਤਾਂ ਵੱਖਰਾ ਹੀ ਪੰਗਾ ਪੈ ਗਿਆ ਵਾ। ਮੈਂ ਤੇ ਕਿਹਾ ਸੀ ਇਹਨਾਂ ਨੂੰ ਪਤਾ ਨਹੀਂ ਲੱਗਣਾ ਥਾਂ ਦਾ। ਇਹ ਸਭ ਕੋ ਨਾ ਹੁਣ ਮੰਮੀ ਕਰਨ ਡਈ ਆ। ਮੰਮੀ ਨੇ ਜਾ ਕੇ ਦੱਸਿਆ ਹੋਣਾ ਉਹਨੂੰ। ਕੋਈ ਗੱਲ ਨਹੀਂ, ਥਾਂ ਮੈਂ ਵੀ ਨਹੀਂ ਦਿੰਦਾ ਹੁਣ। ਐਦਾਂ ਕਰਦਾ ਵਾਂ, ਸੰਦੀਪ ਨੂੰ ਦੱਸਦਾ ਇਹੋ ਗੱਲ। ਸੰਦੀਪ!
ਆ ਗਈ।
ਹੁਣ ਕੀ ਗੱਲ ਹੋ ਗਈ ਆ?
ਗੱਲ ਉਹੀ, ਮੰਮੀ ਉਧਰ ਗਏ ਸੀ, ਕੋਈ ਨਾ ਕੋਈ ਤੇ ਕਰਨਾ ਸੀ।
ਅੱਛਾ, ਕੀ ਕਹਿੰਦੇ ਮੰਮੀ?
ਉਹ ਘਰ ਦੇ ਮਲਬੇ ਦੀ ਗੱਲ ਨਹੀਂ ਹੋਈ।
ਅੱਛਾ, ਇਹ ਖਿਚੜੀ ਪੱਕਣ ਡਈ ਸੀ ਉੱਧਰ। ਉਹਨਾਂ ਨੂੰ ਇੱਕ ਸੁਨੇਹਾ ਦੇ ਦਿਓ ਕਿ ਇੱਧਰ ਆਉਣ ਦੀ ਕੋਈ ਲੋੜ ਨਹੀਂ ਆ, ਨਾ ਹੀ ਹਿੱਸਾ ਮਿਲਣਾ ਉਹਨਾਂ ਨੂੰ।
ਉਹ ਸੰਦੀਪ, ਇਹ ਤੇ ਅਸੀਂ ਕਹਿਣ ਡੇ ਆ, ਉਹਨਾਂ ਸਭ ਕੁਝ ਲੈ ਕੇ ਜਾਣਾ ਇੱਥੋਂ। ਮੈਂ ਜਿੰਨੇ ਮਰਜ਼ੀ ਦਬਕੇ ਮਾਰੀ ਜਾਵਾਂ, ਜੇ ਆਪਣੀ ਆਈ ਤੇ ਆ ਗਏ ਨਾ, ਸਾਨੂੰ ਸਭ ਕੁਝ ਦੇਣਾ ਪੈਣਾ ਵਾ।
ਕਿਉਂ ਦੇਣਾ ਪੈਣਾ ਵਾ ਜਦੋਂ ਦੇ ਤੇ ਦਿੱਤਾ ਸਾਰਾ ਹਿੱਸਾ?
ਉਹ ਮਲਬੇ ਦਾ ਵਾ, ਘਰ ਦਾ ਹਿੱਸਾ ਨਹੀਂ ਹੋਇਆ ਥਾਂ ਦਾ। 30 ਲੱਖ ਬਣਦਾ 15 ਮਰਲਿਆਂ ਦਾ।
ਤਾਂ ਹੀ ਤੇ ਮੰਮੀ ਉੱਧਰ ਜਾਂਦੇ ਸੀ ਭੱਜ ਭੱਜ ਕੇ।
ਮੈਂ ਤਾਂ ਸੁਣਾਇਆ ਮੰਮੀ ਨੂੰ ਚੰਗਾ ਫਿਰ।
ਅੱਗੇ ਤੇ ਡੈਡੀ ਉਹਨਾਂ ਵੱਲ ਦੇ ਸੀ, ਹੁਣ ਮੰਮੀ ਵੀ ਹੋ ਗਏ ਆ।
ਮੈਂ ਚੰਗਾ ਸੁਣਾਇਆ ਮੰਮੀ ਨੂੰ, ਮੈਂ ਬਣ ਗਈ ਨਾ ਵੱਡੇ ਪੁੱਤ ਦੀ ਹੁਣ।
ਕੀ ਇੱਕ ਦਿਨ ਸੇਵਾ ਨਹੀਂ ਕੀਤੀ ਤੇ ਆਹ ਕੰਮ ਕਰਨ ਲੱਗ ਪਏ।
ਤੈਨੂੰ ਮੈਂ ਕਿਹਾ ਸੀ, ਤੂੰ ਵੀ ਮੇਰੀ ਗੱਲ ਨਹੀਂ ਮੰਨੀ। ਦੋ ਰੋਟੀਆਂ ਪਕਾ ਕੇ ਚੱਲਦੀ, ਫਿਰ ਕੀ ਹੋਣਾ ਸੀ?
ਤੇ ਮੈਨੂੰ ਕੀ ਪਤਾ ਸੀ ਆਹ ਕੰਮ ਹੋ ਜਾਣਾ ਵਾ।
ਦੇ ਹੁਣ 15 ਲੱਖ ਰੁਪਈਆ।
ਮੈਂ ਕਿੱਥੋਂ ਦਵਾਂ 15 ਲੱਖ? ਨਾ ਮੈਂ ਕੋਈ ਪੈਸਾ ਦੇਣਾ ਹੀ ਆ, ਠੀਕ ਆ ਨਾ?
ਦੇਣਾ ਪੈਣਾ ਵਾ। ਅਗਲੇ ਕਹਿੰਦੇ ਨਹੀਂ ਤਾਂ ਉਹ ਥਾਂ ਆਉਣਾ ਹੀ ਆ ਜਿਹੜਾ ਅੱਧਾ ਕਿਲੋ ਜੋਬਨ ਕੋ ਲਿਆ ਸੀ।
ਤੇ ਤੁਸੀਂ ਮੰਮੀ ਨਾਲ ਗੱਲ ਕੀਤੀ ਨਹੀਂ ਆ?
ਕੀਤੀ ਆ, ਉਹਦੇ ਸਿਰ ਦੇ ਵਾਲਾਂ ਨੂੰ ਪੈ ਗਈ ਅੱਡ ਤੇ ਬਣ ਗਈ ਆ ਵੱਡੇ ਪੁੱਤ ਦੀ ਹੁਣ। ਤੈਨੂੰ ਮੈਂ ਕਿਹਾ ਸੀ ਮੰਮੀ ਨੇ ਬਣਾ ਕੇ ਰੱਖੀ।
ਤੇ ਮੈਂ ਤੇ ਬਣਾ ਕੇ ਰੱਖੀ ਸੀ, ਮੈਨੂੰ ਕੀ ਪਤਾ ਸੀ, ਕੀ ਪਤਾ ਕੀ ਫੂਕਾਂ ਮਾਰ ਗਈ ਕੰਨ 'ਚ ਮੰਮੀ ਦੇ।
ਚੰਗੀ ਬਣਾ ਕੇ ਰੱਖੀ ਆ। ਹੁਣ ਜੋ ਮਰਜ਼ੀ ਕਰ ਲੋ,
ਪਤਾ ਨਹੀਂ ਸਫਾਈ ਕਰ ਗਈ ਇੱਕ ਦਿਨ ਤੇ ਮੰਮੀ ਉਹਦੇ ਪਿੱਛੇ ਹੀ ਲੱਗ ਗਏ।
ਹੁਣ ਜੋ ਮਰਜ਼ੀ ਕਰ ਲੋ, ਘਰ ਦਾ ਨਾ ਅੱਧਾ ਹਿੱਸਾ ਨੂੰ ਦੇਣਾ ਹੀ ਪੈਣਾ ਵਾ। ਮੰਮੀ ਕਹਿੰਦੀ ਤਿੰਨ ਹਿੱਸੇ ਹੋਣੇ ਹੀ ਆ, 10 ਲੱਖ ਰੁਪਏ ਦੇਣਾ ਪੈਣਾ ਹੀ ਆ। ਤੇ ਮੰਮੀ ਦਾ ਹਿੱਸਾ ਵੀ ਹੈਗਾ ਹੀ ਵਿੱਚ।